ਬਠਿੰਡਾ ਦੇ ਜਨਤਾ ਨਗਰ ਰੋਡ ਹੈ ਇਹ, ਨਹਿਰ ਦੇ ਕਿਨਾਰੇ ਕਿਨਾਰੇ। ਇੱਧਰੋਂ ਦੇਖ। ਠੀਕ ਹੈ ਜੀ, ਠੀਕ ਹੈ। ਇਹ ਬੰਦਾ ਡਿੱਗਣ ਵਾਲਾ, ਕੁਛ ਖਾਧਾ ਜਾਂ ਕੋਈ ਨਸ਼ਾ ਕੀਤਾ ਹੋਇਆ, ਕਿਸੇ ਦਾ ਕੋਈ ਧਿਆਨ ਨਹੀਂ ਪੈ ਰਿਹਾ। ਸਾਰੀ ਦੁਨੀਆ ਇੱਥੋਂ ਦੀ ਲੰਘ ਰਹੀ ਹੈ ਵੀ ਇਹ ਬੰਦਾ ਡਿੱਗ ਸਕਦਾ, ਕਿਉਂਕਿ ਨਹਿਰ ਆ 7 ਫੁੱਟ 8 ਫੁੱਟ ਡੂੰਘੀ ਨਹਿਰ ਆ। ਆ ਫੜ ਯਾਰ, ਇਹਨੂੰ ਸਾਈਡ ਤੇ ਕਰਕੇ ਆਈਏ। ਇੱਕ ਵਾਰੀ ਦਿਖਾ ਦਈਏ ਬਾਈ ਕਿ ਏਰੀਆ, ਲੋਕ ਬੁੜੀਆਂ ਵੀ ਬੈਠੀਆਂ ਇੱਥੇ, ਬੰਦੇ ਵੀ ਬਹੁਤ ਆ। ਪਰ ਜੇ ਚੱਲ ਨਸ਼ਾ ਕੀਤਾ ਯਾਰ, ਜੇ ਕੋਈ ਨਸ਼ਾ ਕੀਤਾ ਉਹਨੂੰ ਚੱਕਦਾ ਕੋਈ ਨਹੀਂ। ਜੇ ਕਰ ਲਿਆ ਚਲੋ ਉਹਨੇ ਗਲਤੀ ਕਰ ਲਈ, ਪਰ ਪਰਿਵਾਰ ਆ ਇਹਨਾਂ ਦਾ, ਬੱਚੇ ਹੁੰਦੇ ਆ ਪਿੱਛੋਂ। ਤੈਨੂੰ ਬਾਈ ਨੂੰ ਉਠਾਉਂਦੇ ਆ। ਹੈਲੋ ਬਾਈ, ਇੱਕ ਮਿੰਟ ਦਿਖਾਈਏ ਨਹਿਰ ਕਿੰਨੀ ਡੂੰਘੀ ਆ। ਕੀ ਖਾਧਾ ਕੀ ਆ? ਇਹ ਪਿੱਛੇ ਦੇਖ, ਨਹਿਰ 'ਚ ਜਾਊਗਾ, ਡਿੱਗੂਗਾ। ਹੈਲੋ, ਇੱਧਰ ਆ ਜਾ, ਇੱਧਰ ਹੋ ਜਾ, ਇੱਥੇ ਪੈ ਜਾ, ਇੱਥੇ ਪੈ ਜਾ, ਆਰਾਮ ਨਾਲ ਇੱਥੇ ਪੈ ਜਾ। ਬਿਲਕੁਲ ਨਹਿਰ ਦੇ ਤੁਹਾਨੂੰ ਦਿਖਾਈਏ ਕਿਨਾਰੇ ਤੇ ਬੰਦਾ ਇੱਥੇ ਬੈਠਾ ਸੀ ਤੇ ਆ ਜੇਬ ਦੇ ਵਿੱਚ ਵੀ ਆ ਕੁਛ। ਕੀ ਖਾਧਾ ਕੀ ਹੈ ਤੇਰਾ? ਖਾਧਾ
ਦਾਰੂ ਪੀ ਕੇ ਆਇਆ ਅੰਕਲ ਹੀ,
ਇੱਥੇ ਰਹਿੰਦਾ ਅੰਕਲ, ਇੱਥੇ
ਹੈ?
ਦਾਰੂ ਪੀ ਕੇ ਆਏਗਾ।
ਰਹਿੰਦਾ, ਇੱਥੇ ਰਹਿੰਦਾ 10 ਨੰਬਰ ਤੇ।
ਇੱਥੇ ਰਹਿੰਦਾ ਹੈ।
ਇੱਥੇ ਰਹਿੰਦਾ ਉਹ ਬੇਟਾ ਡਿੱਗਣ ਵਾਲਾ ਸੀ, ਤੁਸੀਂ ਨਹਿਰ ਦੇ ਵਿੱਚ ਡਿੱਗ ਪੈਂਦਾ, ਇਹ ਮਰ ਜਾਂਦਾ ਡੁੱਬ ਕੇ। ਹੈਂ, ਇਹਦੇ
ਮੇਰੇ ਇਹਦਾ ਮਾਮਾ ਇਹਦੀ ਨੂੰ ਬੁਲਾ ਕੇ
ਉਹ ਉੱਥੇ ਰਹਿੰਦਾ ਸਾਹਮਣੇ।
ਘਰੇ ਦੱਸ ਦੋ ਨਾ, ਘਰੇ ਦੱਸ ਦੋ।
ਉਧਰ ਪਿਆ ਸੀਗਾ ਅੰਕਲ।
ਤੂੰ ਇੱਥੇ ਡਿੱਗ ਪਊਗਾ ਵਿੱਚ ਨਹਿਰ ਦੇ, ਤੈਨੂੰ ਕੱਢਣਾ ਨਹੀਂ ਕਿਸੇ ਨੇ।
ਇਹ ਅੰਕਲ ਵੀ ਹੈ ਮੇਰਾ
ਨਹੀਂ, ਕੋਈ ਬਾਤ ਨਹੀਂ। ਹੈਂ?
ਉਹ ਵੀਡੀਓ ਨਾ ਕੋਈ ਕੀਤਾ
ਆ ਦਾਰੂ ਦੀ ਬੋਤਲ ਆ ਤੇਰੀ ਯਾਰ,
ਤੋਲ ਦੋ।
ਆ ਰੱਖ, ਰੱਖ ਇਹਨੂੰ, ਇਹਨੂੰ ਲੈ ਜਾਓ ਯਾਰ। ਉਹਨਾਂ ਦੇ ਘਰ ਦੇ ਕੇ ਪੁੱਟ ਘਰੇ ਵੀ ਲੈ ਜਾਓ ਚੱਕ ਕੇ, ਇੱਥੇ ਨਹਿਰ 'ਚ ਡੁੱਬੂਗਾ, ਮੁੜ ਕੇ ਡੁੱਬ ਜੂਗਾ, ਮਰ ਜੂਗਾ।
ਉਹ ਗਿਆ ਮੁੰਡਾ ਤੇ।
ਇੰਨੀ ਦੁਨੀਆ ਇੱਥੇ, ਲੋਕ ਪਾਰਕ ਦੇ ਵਿੱਚ ਬੈਠੇ ਆ, ਬੁੜੀਆਂ ਬੈਠੇ ਆ, ਬੱਚੇ ਬੈਠੇ ਆ, ਪਰ ਕਿਸੇ ਦਾ ਕੋਈ ਧਿਆਨ ਨਹੀਂ ਜਾਂਦਾ। ਤੇ ਇੱਥੇ ਲੋਕ ਵੀ ਹੁਣ ਪੱਥਰ ਦਿਲ ਹੋ ਗਏ, ਨਸ਼ਾ ਕੀਤਾ, ਅਗਲੇ ਨੂੰ ਇਹ ਲੱਗਦਾ ਵੀ ਹਰੇਕ ਨੇ ਚਿੱਟਾ ਪੀਤਾ ਹੋਊਗਾ ਜਾਂ ਕੋਈ ਹੋਰ ਨਸ਼ਾ ਮੈਡੀਕਲ ਕੀਤਾ ਹੋਊਗਾ। ਪਰ ਚਲੋ ਇਹਦੇ ਕੋਲੇ ਦਾਰੂ ਦੀ ਬੋਤਲ ਆ, ਦਾਰੂ ਡਰਿੰਕ ਜ਼ਿਆਦਾ ਕੀਤੀ ਸੀ ਤੇ ਬਿਲਕੁਲ ਇਹ ਕਿਨਾਰੇ ਤੇ ਇੱਥੇ ਝੂਲੀ ਆ ਰਿਹਾ ਸੀ, ਕਦੇ ਨਹਿਰ ਵਾਲੇ ਪਾਸੇ ਝੂਲਦਾ ਸੀ, ਕਦੇ ਉਰਲੇ ਪਾਸੇ। ਪਰ ਇਹ ਜੇ ਡੁੱਬ ਜਾਂਦਾ, ਡਿੱਗ ਜਾਂਦਾ ਤਾਂ ਮੈਨੂੰ ਨਹੀਂ ਲੱਗਣਾ ਸੀ ਇਹ ਬਚੂਗਾ, ਤਾਂ ਮੌਤ ਹੈ ਜਿਹੜੀ ਉਹਦੀ 100% ਪੱਕੀ ਸੀ। ਇਹ ਬਠਿੰਡਾ ਦੀ ਸਰਹੰਦ ਨਹਿਰ ਹੈ ਤੇ ਨਾਲ ਇਹ ਜਨਤਾ ਨਗਰ ਆ, ਰੇਲਵੇ ਫਾਟਕ ਵੀ ਹੈ। ਇਹ ਮਾਤਾ ਬੰਦਾ ਆਪਣਾ ਤੁਹਾਡਾ ਹੈ?
वो बच्चा का या बाबू।
ਬਾਬੂ ਤਾਂ ਹੈਗਾ। ਮੈਂ ਚਲੋ ਗੱਡੀ ਜਾ ਰਹੀ ਸੀ, ਮੈਂ ਲੰਘਿਆ, ਇਹ ਸਿੱਟ ਲਿਆ ਇੱਧਰ, ਅਸੀਂ ਕਰ ਲਿਆ ਇਹਨੂੰ। ਬਿਲਕੁਲ ਨਾ ਝੂਲੀ ਜਾਂਦਾ ਸੀ ਨਹਿਰ ਦੇ ਅੰਦਰ।
हम बड़ी देर से कही था, नहीं माना था, नहीं सुनत था बाबू, हम का करी?
ਜੇ ਮਰ ਜਾਂਦਾ ਫੇਰ ਮੁੜ ਕੇ ਤੁਸੀਂ
फिर हम क्या करी बाबू?
ਖਿੱਚ ਲਓ ਇਹਨੂੰ, ਲਿਆਓ ਬੋਤਲ ਉਹਦੇ ਕੋਲ
जब तुम्हार कहा नहीं करा था। चल घर।
ਉਠਾ।
चला घर।
ਸੰਭਲਿਆ ਤਾਂ ਜਾਂਦਾ ਨਹੀਂ, ਦਾਰੂ ਉਹਨੂੰ ਉਨੀ ਕੁ ਪੀਣੀ ਚਾਹੀਦੀ ਹੈ ਜਿੰਨੀ ਸਮ।
अब का पता कहीं के घर के आ रहा, कहाँ के आ रहा है।
ਉਠਾ ਲਓ, ਚਲੋ ਉਠਾ ਲਓ, ਚਲੋ ਛੋਟੇ ਚੱਕ ਲਓ ਇਹਨੂੰ ਯਾਰ, ਲੈ ਜਾਓ ਘਰ ਦੇ, ਲੈ ਜਾਓ ਇੱਕ ਵਾਰੀ।
पता ही नहीं। चलो घर। चल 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 चल।
ਇਹ ਹਾਲ ਹੈ।
ਹਾਲਾਤ ਹੀ ਅਜੇ ਹੋਏ ਪਏ ਸਾਰੇ ਹਰ ਥਾਂ ਤੇ।
ਚੱਕਿਆ ਹਜੇ ਵੀ ਨਹੀਂ ਉਹਨਾਂ ਨੇ ਘਰ ਦੇ ਵੀ ਜਦੋਂ
ਇਹ ਦੋ ਨੰਬਰ ਤੇ ਮੋੜ ਤੇ ਪਿਆ ਸੀ ਸਵੇਰੇ।
ਕਿੱਥੇ। ਇਹ ਤਾਂ ਹੁਣ ਉਹਦੇ ਨਹਿਰ ਦੇ ਵਿੱਚ ਝੂਲੀ ਆ ਰਿਹਾ ਸੀ, ਪਿੱਛੇ ਹੋ ਗਏ ਕਿਤੇ ਅੱਗੇ। ਮੈਂ ਕਾਫੀ ਦੇਰ ਤੋਂ ਦੇਖੀ ਜਾਂਦਾ ਸੀ।
ਅੱਛਾ।
ਮੈਂ ਗੱਡੀ ਫਿਰ ਰੋਕ ਕੇ ਮੈਂ ਕਿਹਾ ਚੱਲ ਯਾਰ ਇਹਨੂੰ ਸਾਈਡ ਤੇ ਕਰੀਏ। ਮੁੜ ਕੇ ਇਹ ਚਲੋ ਇਹਨੇ ਤਾਂ ਜਿਹੜੀ ਗਲਤੀਆਂ ਕਰਦੇ ਆ, ਮੁੜ ਕੇ ਫਿਰ ਜਵਾਕਾਂ ਦਾ ਪਿਓ ਲੱਭਣਾ ਨਹੀਂ ਫਿਰ। ਦਾਰੂ ਪੀਤੀ ਹੋਈ ਹੈ,
ਹੋਰ।
ਉਹ ਛੱਡ ਕੇ ਇਕੱਲੇ ਨੂੰ।
ਉਹ ਨਹੀਂ ਲੱਗਿਆ ਜਾਂਦੇ, ਆਪੇ ਜਾਊ ਉੱਠ ਕੇ।